ਸਾਥੀਓ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਤਿਉਹਾਰਾਂ ਦੇ ਦਿਨ ਚੱਲ ਰਹੇ ਨੇ ਤੇ ਇੱਕ ਆਪਣੇ ਆਪ ਨੂੰ ਉਹਨਾਂ ਤਿਉਹਾਰਾਂ ਦੇ, ਚਾਹੇ ਹਿੰਦੂਆਂ ਦੇ ਨੇ, ਸਿੱਖਾਂ ਦੇ ਨੇ, ਚਾਹੇ ਵਾਲਮੀਕ ਰਵਿਦਾਸੀਆ ਦੇ ਨੇ, ਇਹ ਜਿਹੜੇ ਰਾਜਨੀਤਿਕ ਲੋਕ ਨੇ, ਉਹਨਾਂ ਦੇ ਫੋਟੋਆਂ ਲਗਾ ਕੇ ਆਪਣੇ ਆਪ ਨੂੰ ਉਹਨਾਂ ਦੇ ਹਮਦਰਦੀ ਸਿੱਧ ਕਰਨਾ ਚਾਹੁੰਦੇ ਨੇ। ਤੇ ਕੁਝ ਲੋਕ ਹੁੰਦੇ ਨੇ ਵੀ ਸਾਡੀ ਵੀ ਫੋਟੋ ਲੱਗੇ। ਅੱਜ ਮੈਂ ਜਿਹੜੀ ਇੱਕ ਮੇਨ ਗੱਲ ਖੰਨੇ ਦੇ ਵਿੱਚ ਮੈਂ ਕਈ ਦਿਨਾਂ ਤੋਂ ਦੇਖ ਰਿਹਾ ਹਾਂ, ਬੋਰਡ ਲੱਗੇ ਨੇ ਅਕਾਲੀਆਂ ਦੇ, ਸੌਰੀ, ਅਕਾਲੀਆਂ ਦੇ ਹਜੇ ਮੈਨੂੰ ਦਿਖਿਆ ਨਹੀਂ ਕਿਤੇ, ਕਾਂਗਰਸ ਦੇ ਬੋਰਡ ਲੱਗੇ ਨੇ, ਝਾੜੂ ਦੇ ਬੋਰਡ ਲੱਗੇ ਨੇ ਔਰ ਬੀਜੇਪੀ ਦੇ ਬੋਰਡ ਲੱਗੇ ਨੇ। ਔਰ ਉਹਨਾਂ ਦੀ ਜਿਹੜੀ ਸਭ ਤੋਂ ਵੱਡੀ ਖਾਸੀਅਤ ਇਹ ਰਹੀ ਕਿ ਉਹਨਾਂ ਨੇ ਦੁਸ਼ਹਿਰੇ ਦੀਆਂ ਵਧਾਈਆਂ ਦੇਤੀਆਂ, ਦੀਵਾਲੀ ਦੇ ਦੇਤੀਆਂ, ਵਿਸ਼ਵਕਰਮਾ ਦੇ ਦੇਤੀਆਂ। ਪਰੰਤੂ ਮੈਂ ਸਾਰੇ ਬੋਰਡਾਂ ਦੇ ਵਿੱਚ ਇੱਕ ਗੱਲ ਦੇਖੀ ਹੈ ਵੀ ਕਿਤੇ ਵੀ ਭਗਵਾਨ ਵਾਲਮੀਕ ਦਾ ਨਾਂ ਨਹੀਂ ਲਿਖਿਆ ਗਿਆ, ਉਹਨਾਂ ਦੇ ਨਾਂ ਦੇ ਉੱਤੇ ਵਧਾਈਆਂ ਨਹੀਂ ਦਿੱਤੀਆਂ ਗਈਆਂ। ਜਿਹੜੇ ਬੋਰਡ ਉੱਚ ਜਾਤੀ ਧਨਾਢਾਂ ਨੇ, ਬੀਜੇਪੀ, ਕਾਂਗਰਸ ਔਰ ਝਾੜੂ ਦੇ ਵਿੱਚ ਬੈਠੀਆਂ ਨੇ। ਦੂਜੇ ਪਾਸੇ ਸਾਡੇ ਹੀ ਜਿਹੜੇ ਵਾਲਮੀਕ ਸਮਾਜ ਦੇ ਬੰਦੇ ਨੇ, ਉਹਨਾਂ ਨੇ ਜਿਹੜੇ ਆਪਣੇ ਬੋਰਡ ਲਗਾਏ ਨੇ, ਉਹਨਾਂ ਬੋਰਡਾਂ ਦੇ ਉੱਤੇ ਇਹਨਾਂ ਰਾਜਨੀਤਿਕ ਪਾਰਟੀਆਂ ਦੇ ਬੜੀਆਂ ਬੜੀਆਂ ਫੋਟੋਆਂ ਲਗਾਈਆਂ ਨੇ। ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ ਵੀ ਸਾਡੇ ਲੋਕਾਂ ਨੇ ਅਕਾਲੀ, ਕਾਂਗਰਸ, ਬੀਜੇਪੀ ਦੇ ਲੀਡਰਾਂ ਦੀਆਂ ਵੱਡੀਆਂ ਵੱਡੀਆਂ ਫੋਟੋਆਂ ਲਗਾਈਆਂ ਨੇ। ਅਕਾਲੀ, ਕਾਂਗਰਸ, ਬੀਜੇਪੀ, ਝਾੜੂ ਪਾਰਟੀ ਨੇ ਸਾਡੇ ਰਹਿਬਰ, ਸਾਡਾ ਰਹਿਬਰ ਕੌਣ ਹੈ? ਭਗਵਾਨ ਵਾਲਮੀਕ ਜੀ ਸ੍ਰਿਸ਼ਟੀਕਰਤਾ, ਜਿਨ੍ਹਾਂ ਦਾ 7 ਤਰੀਕ ਨੂੰ ਪ੍ਰਕਾਸ਼ ਦਿਹਾੜਾ ਆ ਰਿਹਾ, ਜਿਹੜੀ ਪੂਰੀ ਦੁਨੀਆ ਮਨਾ ਰਹੀ ਹੈ, ਉਹਦੀ ਫੋਟੋ ਨਹੀਂ ਲਗਾਈ। ਮੈਂ ਪਹਿਲਾਂ ਵੀ ਇਹ ਕਹਿ ਕੇ ਹਟਿਆ ਵੀ ਇਹ ਮਨੂਵਾਦੀ ਲੋਕ ਸਾਡੇ ਰਹਿਬਰਾਂ ਨੂੰ ਦੁੱਕੀ ਦੀ ਇੱਜ਼ਤ ਨਹੀਂ ਦਿੰਦੇ। ਆਹ ਡਾਕਟਰ ਅੰਬੇਡਕਰ ਸਾਹਿਬ ਦੇ ਬੁੱਤ ਦਾ ਰੌਲਾ ਚੱਲ ਰਿਹਾ ਸੀ, ਤਾਂ ਉਦੋਂ ਵੀ ਮੈਂ ਕਿਹਾ ਸੀ ਵੀ ਸਾਡੇ ਵਾਲੇ ਲਾਈਨਾਂ 'ਚ ਲੱਗੇ ਹੋਏ ਨੇ ਵੀ ਮੈਨੂੰ ਗੁਲਾਮ ਬਣਾਓ, ਮੈਨੂੰ ਗੁਲਾਮ ਬਣਾਓ, ਮੈਨੂੰ ਗੁਲਾਮ ਬਣਾਓ। ਉਹ ਦੇਖਦੇ ਨੇ ਕਿਹੜਾ ਵਧੀਆ ਗੁਲਾਮ, ਉਹਨੂੰ ਅੱਗੇ ਚੱਕ ਲੈਂਦੇ ਨੇ। ਔਰ ਮੈਂ ਪੂਰੇ ਖੰਨੇ ਦੇ ਵਿੱਚ ਜੋ ਸਾਡਾ ਵਾਲਮੀਕ ਭਾਈਚਾਰਾ, ਵਾਲਮੀਕ ਸਮਾਜ ਦੇ ਲੋਕ ਨੇ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਬੇਸ਼ੱਕ ਹੁਣ ਬੋਰਡ ਲਗਾ ਦੇਣ, ਕਿ ਤੁਸੀਂ ਆਪਣੇ ਮੋਟਰਸਾਈਕਲ, ਗੱਡੀਆਂ ਚੱਕੋ, ਸਕੂਟਰ ਚੱਕੋ, ਖੰਨੇ ਦਾ ਗੇੜਾ ਕੱਢੋ ਵੀ ਕਾਂਗਰਸ ਦੇ ਕਿੰਨੇ ਬੋਰਡ ਲੱਗੇ ਨੇ, ਬੀਜੇਪੀ ਦੇ ਕਿੰਨੇ ਬੋਰਡ ਲੱਗੇ ਨੇ, ਝਾੜੂ ਦੇ ਕਿੰਨੇ ਬੋਰਡ ਲੱਗੇ ਨੇ।
ਕੀ ਭਗਵਾਨ ਵਾਲਮੀਕ ਦੀ ਕਿਤੇ ਉਹਨਾਂ ਨੇ ਫੋਟੋ ਲਗਾਈ ਹੈ? ਹਾਂ, ਤੁਸੀਂ ਜ਼ਰੂਰ ਲਗਾਈ ਹੈ। ਜਿਹੜੇ ਵਾਲਮੀਕ ਕਮੇਟੀ ਦੇ ਮੈਂਬਰ ਜਾਂ ਸ਼ੋਭਾ ਯਾਤਰਾ ਕੱਢ ਰਹੇ ਨੇ, ਉਹਨਾਂ ਨੇ ਜ਼ਰੂਰ ਲਗਾਈ ਹੈ। ਹੁਣ ਲੋਕ ਮੈਨੂੰ ਕਹਿੰਦੇ ਜੀ ਤੁਸੀਂ ਬਿਲਕੁਲ ਹੀ ਪੁੱਠੇ ਮੁੱਦੇ ਚੱਕਦੇ ਹੋ। ਮੈਂ ਕਿਹਾ ਜੀ ਇਹ ਪੁੱਠਾ ਮੁੱਦਾ, ਕਿਉਂਕਿ ਸਾਨੂੰ ਮਾਰਨ ਦੇ ਲਈ ਮਨੂਵਾਦੀਆਂ ਕੋਲ ਕੋਈ ਹਥਿਆਰ ਨਹੀਂ ਹੈ। ਕਾਂਗਰਸ, ਅਕਾਲੀ, ਬੀਜੇਪੀ ਚ ਕੋਈ ਹਥਿਆਰ ਨਹੀਂ, ਅਸੀਂ ਹੀ ਹਥਿਆਰ ਦੇ ਤੌਰ ਤੇ ਵਰਤੇ ਜਾ ਰਹੇ ਹਾਂ। ਅੱਜ ਮੈਂ ਬੁੱਤ ਦਾ ਰੌਲਾ ਪਿਆ, ਇੱਕ ਉਹ ਟੁੱਚਾ ਜਿਹਾ ਆਇਆ, ਕਹਿੰਦਾ ਮੈਂ ਇੱਥੇ ਬੁੱਤ ਨਹੀਂ ਲੱਗਣ ਦਿੰਦਾ। ਹੈ ਕੌਣ ਸੀ? ਐਸਸੀ ਬੰਦਾ। ਸੋ ਸਾਥੀਓ, ਇਹ ਸਾਨੂੰ ਸਮਝਣ ਦੀ ਲੋੜ ਹੈ, ਇਹ ਸਾਨੂੰ ਵਾਚਣ ਦੀ ਲੋੜ ਹੈ, ਠੰਡੇ ਦਿਮਾਗ ਨਾਲ ਸੋਚਣ ਦੀ ਲੋੜ ਹੈ, ਆਹ ਖੋਪੜ ਖੋਲ੍ਹ ਕੇ ਸੋਚਣ ਦੀ ਲੋੜ ਹੈ ਵੀ ਅਸੀਂ ਜਿਹੜੀਆਂ ਪਾਰਟੀਆਂ ਨੂੰ ਆਪਣੇ ਮਾਈ ਬਾਪ ਬਣਾਈ ਬੈਠੇ ਹੈ, ਜਿਹੜੇ ਲੀਡਰਾਂ ਨੂੰ ਅਸੀਂ ਆਪਣਾ ਮਾਈ ਬਾਪ ਬਣਾਈ ਬੈਠੇ ਹੈ, ਜਿਨ੍ਹਾਂ ਤੋਂ ਬਿਨਾਂ ਅਸੀਂ ਘਰ ਦੇ ਵਿੱਚ ਸ਼ੋਭਾ ਯਾਤਰਾ ਨਹੀਂ ਤੋਰਦੇ, ਸਾਡੇ ਘਰ 'ਚ ਕੀਰਤਨ ਹੋਵੇ ਉਹ ਨਹੀਂ ਅਸੀਂ ਪੂਰਾ ਮੰਨਦੇ, ਵਿਆਹ ਤੇ ਉਹ ਆਉਂਦੇ ਨੇ, ਸਾਡੇ ਭੋਗਾਂ ਤੇ ਉਹ ਬੋਲਦੇ ਨੇ, ਅਸੀਂ ਉਹਨਾਂ ਨੂੰ ਆਪਣੇ ਸਿਰ ਤੇ ਬਿਠਾਇਆ, ਉਹਨਾਂ ਨੂੰ ਹੀਰੋ ਬਣਾਇਆ ਹੋਇਆ ਹੈ ਔਰ ਉਹ ਸਾਡੇ ਰਹਿਬਰਾਂ ਦੀ ਦੁੱਕੀ ਦੀ ਇੱਜ਼ਤ ਨਹੀਂ ਕਰਦੇ। ਤਾਂ ਹੁਣ ਤੁਸੀਂ ਦੇਖ ਲਓ, ਮੈਂ ਤਾਂ ਕਹਿੰਦਾ ਤੁਸੀਂ ਆਪ, ਮੇਰਾ ਤਾਂ ਮਕਸਦ ਆ ਮੁੱਦਾ ਚੱਕਣਾ, ਤੁਸੀਂ ਆਪ ਪ੍ਰੈਕਟੀਕਲ ਕਰਕੇ ਦੇਖੋ। ਸੋ ਸਾਥੀਓ, ਮੈਂ ਮਜ਼੍ਹਬੀ ਰਮਦਾਸੀਆ ਵਾਲਮੀਕ ਸਮਾਜ ਸਾਰਿਆਂ ਨੂੰ ਬੇਨਤੀ ਕਰਦਾ, ਭਰਾਵੋ, ਜੇ ਅੱਜ ਸਾਡਾ ਰਾਜ ਨਹੀਂ ਆ ਰਿਹਾ ਨਾ, ਉਹਦੇ ਲਈ ਇਹਨਾਂ ਦੀ ਔਕਾਤ ਨਹੀਂ ਹੈ। ਇਹਦਾ 3.5% ਨੇ, ਵੱਧ ਤੋਂ ਵੱਧ 14%, 15% ਨੇ, ਅਸੀਂ 85% ਹੈ। ਅਸੀਂ ਇਹਨਾਂ ਦਾ ਰਾਜ ਭਾਗ ਕਾਇਮ ਕੀਤਾ ਹੋਇਆ, ਅਸੀਂ ਵੋਟਾਂ ਪਾਉਂਦੇ ਹਾਂ। ਮੈਂ ਗਲਤੀ ਮੰਨਦਾ ਕਿ ਮੈਂ ਬੀਜੇਪੀ, ਕਾਂਗਰਸ, ਅਕਾਲੀਆਂ ਨੂੰ, ਝਾੜੂ ਨੂੰ ਵੋਟ ਪਾ ਕੇ ਆਪਣੇ ਹੀ ਸਮਾਜ ਦੀ ਗੁਲਾਮੀ ਪੱਕੀ ਕੀਤੀ ਹੈ। ਤੁਸੀਂ ਵੀ ਇਸ ਗੱਲ ਨੂੰ ਮੰਨੋ ਕਿ ਅਸੀਂ ਆਪਣੇ ਸਮਾਜ ਨਾਲ ਧੋਖਾ ਕਰ ਰਹੇ ਹਾਂ, ਅਸੀਂ ਆਪਣੇ ਸਮਾਜ ਨੂੰ ਗੁਲਾਮੀ ਵੱਲ ਧੱਕ ਰਹੇ ਹਾਂ। ਉਹਨਾਂ ਦਾ ਏਜੰਡਾ ਸਪਸ਼ਟ ਹੈ। ਉਹਨਾਂ ਨੇ ਆਹ ਬੋਰਡਾਂ ਤੋਂ ਸਿੱਧ ਕਰਤਾ, ਡਾਕਟਰ ਅੰਬੇਡਕਰ ਸਾਹਿਬ ਦੇ ਬੁੱਤ ਤੋਂ ਸਿੱਧ ਕਰਤਾ ਹੈ ਵੀ ਸਾਡਾ ਏਜੰਡਾ ਸਪਸ਼ਟ ਹੈ ਕਿ ਅਸੀਂ ਤੁਹਾਡੇ ਰਹਿਬਰਾਂ ਦੀ ਦੁੱਕੀ ਦੀ ਇੱਜ਼ਤ ਨਹੀਂ ਕਰਨੀ। ਤੁਸੀਂ ਸਾਨੂੰ ਚਾਹੇ ਆਪਣੇ ਸਿਰ ਤੇ ਬਿਠਾ ਕੇ ਰੱਖੋ, ਚਾਹੇ ਤੁਸੀਂ ਸਾਨੂੰ ਜਿੰਨੀ ਮਰਜ਼ੀ ਇੱਜ਼ਤ ਦਿਓ। ਹੁਣ ਅੱਜ ਜਿੱਦਣ 7 ਤਰੀਕ ਨੂੰ ਭਗਵਾਨ ਵਾਲਮੀਕ ਮਹਾਰਾਜ ਦਾ ਆਉਣਾ ਆ, ਜਿਨ੍ਹਾਂ ਨੇ ਬੋਰਡਾਂ ਤੇ ਫੋਟੋਆਂ ਨਹੀਂ ਲਗਾਈਆਂ, ਚਾਹੇ ਉਹ ਗੁਰਕੀਰਤ ਹੈ, ਚਾਹੇ ਸੌਂਦ ਹੈ, ਚਾਹੇ ਬੀਜੇਪੀ ਵਾਲੇ ਨੇ, ਸਭ ਤੋਂ ਮੂਹਰੇ ਟਪੂਸੀਆਂ ਮਾਰ ਕੇ ਫਿਰਦੇ ਹੋਣਗੇ, ਕਿਉਂਕਿ ਕਾਰਨ ਸਾਡੇ ਹੀ ਸਮਾਜ ਦੇ ਵਿੱਚ ਜਿਹੜੇ ਇਹੋ ਜਿਹੇ ਭੜੂਏ ਬੈਠੇ ਨੇ, ਜਿਨ੍ਹਾਂ ਨੂੰ ਛੋਟੀਆਂ-ਛੋਟੀਆਂ ਗਰਜਾਂ ਨੇ, ਗਰਜਾਂ ਕੀ ਨੇ, ਲਾਲਚ ਨੇ ਕਿ ਸ਼ਾਇਦ ਮੈਨੂੰ ਇਹ ਐਮਸੀ ਬਣਾ ਦੇਣਗੇ। ਉਹ ਤੁਹਾਡੀ 85% ਵੋਟ ਸ਼ਾਇਦ ਸਾਨੂੰ ਆਹ ਚੀਜ਼ ਦੇ ਦੇਣਗੇ, ਉਹ ਤੁਹਾਡੀ 85% ਵੋਟ ਸ਼ਾਇਦ ਸਾਨੂੰ ਆਹ ਚੀਜ਼, ਉਹ ਤੁਹਾਡੀ ਐਡੀ ਗਿਣਤੀ, ਉਹ ਜੋੜ ਲਓ, ਨਾ ਲੜੋ ਆਪਸ ਵਿੱਚ। ਦਲਾਲਾਂ ਨੂੰ ਲੱਭੋ, ਸਾਡੇ ਸਮਾਜ ਦੇ ਦਲਾਲ ਕਿਹੜੇ ਨੇ। ਸਾਰਿਆਂ ਨੂੰ ਪਤਾ ਹੈ ਕਾਂਗਰਸ ਨੇ ਅੰਬੇਡਕਰ ਦਾ ਫੁੱਲ ਵਿਰੋਧ ਕੀਤਾ, ਜਲੀਲ ਕੀਤਾ, ਪਰ ਸਾਡੇ ਲੋਕ ਫੇਰ ਕਹੀ ਜਾਂਦੇ ਨੇ ਅਸੀਂ ਕਾਂਗਰਸ ਤੋਂ ਬਿਨਾਂ ਮਰ ਜਾਂਗੇ। ਜਿਹੜੀ ਪਾਰਟੀ ਨੇ ਸਾਨੂੰ ਮਾਰਤਾ, ਸਾਨੂੰ ਗੰਦ ਚੱਕਣ ਲਈ ਮਜਬੂਰ ਕਰਤਾ, ਸਾਡੀਆਂ ਨੌਕਰੀਆਂ ਖੋਹ ਲਈਆਂ, ਔਰ ਬੀਜੇਪੀ ਸਿੱਧਾ ਸਿੱਧਾ ਕਹਿ ਰਹੀ ਹੈ ਕਿ ਵੀ ਮੈਂ ਇਸ ਦੇਸ਼ ਦੇ ਅੰਦਰ ਮਨੂ ਸਿਮਰਤੀ ਲਾਗੂ ਕਰਨੀ ਹੈ। ਔਰ ਜਿਹੜਾ ਝਾੜੂ ਪਾਰਟੀ ਹੈ, ਉਹ ਸਪੋਲੀਆ ਇਹਨਾਂ ਨੇ ਕੱਢਿਆ ਹੈ, ਉਹ ਸ਼ਰੇਆਮ ਰਿਜ਼ਰਵੇਸ਼ਨ ਦਾ ਵਿਰੋਧੀ ਹੈ। ਤਾਂ ਹੁਣ ਸਾਡੀਆਂ ਬੁੱਧੀਆਂ ਕਿੱਥੇ ਚਰਨ ਗਈਆਂ ਨੇ, ਆਹ ਜਿਹੜੇ ਜਿਹੜੇ ਖੋਪਰ ਨੇ, ਕਿ ਅਸੀਂ ਉਹੀ ਕਹੀ ਜਾਂਦੇ ਜੀ ਅਸੀਂ ਤਾਂ ਮਰ ਜਾਂਗੇ ਕਾਂਗਰਸੀ, ਅਸੀਂ ਬੀਜੇਪੀ, ਅਸੀਂ ਅਕਾਲੀ। ਭਰਾਵੋ, ਜਿਹੜੇ ਲੋਕ ਤੁਹਾਡੇ ਰਹਿਬਰਾਂ ਦੀ ਇੰਨੀ ਨਫ਼ਰਤ ਕਰਦੇ ਨੇ, ਰਹਿਬਰਾਂ ਦੀ ਫੋਟੋ ਬੁੱਤ ਲਗਾਉਣ ਤੇ ਨਹੀਂ ਲਗਵਾ ਰਹੇ, ਉਹਨੂੰ ਜਲੀਲ ਕਰ ਰਹੇ ਨੇ, ਕੀ ਉਹ ਤੁਹਾਨੂੰ ਰਾਜ ਭਾਗ ਤੇ ਬੈਠਣ ਦੇ ਦੇਣਗੇ? ਕੀ ਤੁਹਾਨੂੰ ਇੱਜ਼ਤ ਦੇ ਦੇਣਗੇ? ਉਹ ਜਾ ਕੇ ਮਿੰਨਤਾਂ ਕਰੀ ਜਾਓ, ਹੱਥ ਜੋੜੀ ਜਾਓ, ਉਹ ਸਾਡੀ ਸਦੀਆਂ ਤੋਂ ਆਦਤ ਬਣੀ ਹੋਈ ਹੈ। ਮੈਂ ਨੌਜਵਾਨ ਸਾਥੀਆਂ ਨੂੰ, ਜਾਗਦੀ ਜ਼ਮੀਰ ਵਾਲਿਆਂ ਨੂੰ, ਲੋਕਾਂ ਨੂੰ ਕਹਿਣਾ ਚਾਹੁੰਦਾ, ਇਹ ਜਦ ਭਗਵਾਨ ਵਾਲਮੀਕ ਦੇ ਆਉਣ ਸ਼ੋਭਾ ਯਾਤਰਾ 'ਚ, ਕਿਉਂਕਿ ਸਾਡੇ ਲੋਕ ਇਹਨਾਂ ਨੂੰ ਸਨਮਾਨਿਤ ਬਹੁਤ ਕਰਦੇ ਨੇ, ਸਾਨੂੰ ਮਾਣ ਸਤਿਕਾਰ ਨਹੀਂ ਦਿੰਦੇ। ਜਦ ਅਸੀਂ ਜਾਂਦੇ ਹਾਂ, ਸਾਨੂੰ ਤਾਂ ਖੁੰਝੇ 'ਚ ਲਗਾ ਕੇ ਬਿਠਾ ਦਿੰਦੇ ਨੇ। ਸਰੋਪਾ ਵੀ ਜੇ ਕੋਈ 15-20 ਬੰਦੇ ਕਹਿੰਦੇ ਨੇ ਵੀ ਉਹ ਫਲਾਣਾ ਆਇਆ ਹੋਇਆ, ਉਹ ਵੀ ਸਾਨੂੰ ਜਲੀਲ ਕਰਕੇ ਦਿੰਦੇ ਨੇ। ਇਹ ਜਿਹੜੇ ਸਾਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਨੇ, ਸਾਨੂੰ ਜਲੀਲ ਕਰਦੇ ਨੇ, ਸਾਡੇ ਰਹਿਬਰਾਂ ਦੀਆਂ ਫੋਟੋਆਂ ਨਹੀਂ ਲਗਾਉਂਦੇ, ਉਹਨਾਂ ਨੂੰ ਅਸੀਂ ਹਾਰ ਪਾ ਪਾ ਕੇ, ਉਹਨਾਂ ਦੇ ਸਰੋਪੇ ਪਾ ਪਾ ਕੇ ਮੂਹਰੇ ਤੋਰਾਂਗੇ। ਤਾਂ ਇਸ ਗੱਲ ਤੇ ਵਿਚਾਰ ਕਰਨੀ ਚਾਹੀਦੀ ਹੈ ਤੁਹਾਨੂੰ। ਹੁਣ ਬੇਸ਼ੱਕ ਪੂਰੇ ਹੋਰਡਿੰਗ ਬੋਰਡ ਲਗਾ ਦੇਣ, ਇਸ ਤੋਂ ਪਹਿਲਾਂ ਕਿਤੇ ਨਹੀਂ ਲੱਗੇ, ਹੁਣ ਵੀ ਜਾ ਕੇ ਦੇਖ ਲਓ। ਬਹੁਤ ਧੰਨਵਾਦ। ਖੋਪਰ ਖੋਲੀਏ, ਰਾਜ ਭਾਗ ਦੀ ਲੜਾਈ ਲੜੀਏ, ਛੱਡੀਏ ਰਾਜਨੀਤਿਕ ਪਾਰਟੀਆਂ ਦੀ ਗੁਲਾਮੀ। ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।